ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਸਟੋਰੀ ਪੜ੍ਹਨ ਜਾ ਰਹੇ ਹਾਂ ਢਿੱਡ ਦਾ ਦੁੱਖ ਭਾਗ ਪਹਿਲਾ, ਜੋ ਕਿ ਕਰਮਜੀਤ ਕੌਰ ਕੰਮੋਂ ਵੱਲੋਂ ਲਿਖੀ ਗਈ ਇਹ ਛੋਟੀ ਜਿਹੀ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਚਾਰ ਭਰਾਵਾਂ ਦੀ ਇਕੱਲੀ ਭੈਣ ਦੇ ਦੁੱਖਾਂ ਦੀ ਕਹਾਣੀ ਹੈ, ਜੋ ਕਿ ਉਸਨੇ ਬਹੁਤ ਦੁੱਖ ਝੱਲਣ ਦੇ ਬਾਵਜੂਦ ਵੀ ਆਪਣੀ ਜ਼ਿੰਦਗੀ ਵਿੱਚ ਹਾਰ ਨਹੀਂ ਮੰਨੀ। ਸ਼ਰਨ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ, ਬਹੁਤ ਹੀ ਲਾਡਾਂ ਨਾਲ ਪਾਲੀ ਸੀ, ਪਰ ਘਰ ਦੀ ਗਰੀਬੀ ਕਾਰਨ ਉਸ ਨੂੰ ਬਾਰ੍ਹਵੀਂ ਜਮਾਤ ਤੱਕ ਹੀ ਪੜ੍ਹਾਇਆ ਸੀ। ਫਿਰ ਉਹ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ, ਪਰ ਉਹ ਪੜ੍ਹਨਾ ਚਾਹੁੰਦੀ ਸੀ, ਕਿਉਂਕਿ ਉਸ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਣ ਦਾ ਵੀ ਬਹੁਤ ਸ਼ੌਂਕ ਸੀ। ਵਧੀਆ ਖਿਡਾਰਨ ਹੋਣ ਕਾਰਨ ਕਾਲਜ ਵਾਲੇ ਉਸ ਨੂੰ ਆਪਣੇ ਕਾਲਜ ਵਿੱਚ ਦਾਖਲਾ ਦੇਣਾ ਚਾਹੁੰਦੇ ਸਨ, ਪਰ ਮਾਪਿਆਂ ਨੂੰ ਇਹ ਮਨਜ਼ੂਰ ਨਹੀਂ ਸੀ। ਜਦੋਂ ਉਹ ਇੱਕੀ ਸਾਲ ਦੀ ਹੋਈ ਤਾਂ ਉਸਦੇ ਲਈ ਇੱਕ ਰਿਸ਼ਤਾ ਆਇਆ, ਕਿਉਂਕਿ ਮੁੰਡਾ ਜਰਮਨ ਵਿੱਚੋਂ ਆਇਆ ਸੀ, ਜਿਸ ਦਾ ਨਾਮ ਸੁਰਜੀਤ ਸੀ। ਮੰਮੀ ਅਤੇ ਡੈਡੀ ਨੂੰ ਮੁੰਡਾ ਬਹੁਤ ਚੰਗਾ ਲੱਗਿਆ, ਕਿਉਂਕਿ ਸੁਰਜੀਤ ਬਹੁਤ ਹੀ ਸੋਹਣਾ ਸੁਨੱਖਾ ਸੀ। ਘਰ ਪਰਿਵਾਰ ਵਿੱਚ ਉਸਦੇ ਮੰਮੀ, ਡੈਡੀ ਅਤੇ ਇੱਕ ਭੈਣ ਸੀ, ਜਿਸ ਦਾ ਨਾਮ ਮਿੰਦੋ ਸੀ। ਮਿੰਦੋ ਸੁਰਜੀਤ ਦੀ ਭੈਣ ਸੀ, ਜੋ ਕਿ ਬਹੁਤ ਹੀ ਪੜ੍ਹੀ ਲਿਖੀ ਸੀ। ਉਹਨਾਂ ਸਮਿਆਂ ਵਿੱਚ ਕਿਸੇ ਕਿਸੇ ਦੇ ਮਾਪੇ ਹੀ ਕੁੜੀਆਂ ਨੂੰ ਪੜ੍ਹਾਉਂਦੇ ਸੀ, ਪਰ ਮਿੰਦੋ ਦੇ ਮਾਪੇ ਅਨਪੜ੍ਹ ਹੋਣ ਦੇ ਬਾਵਜੂਦ ਆਪਣੇ ਦੋਵਾਂ ਬੱਚਿਆਂ ਨੂੰ ਵਧੀਆ ਪੜ੍ਹਾਇਆ ਸੀ। ਸੁਰਜੀਤ ਵਧੀਆ ਪੜ੍ਹਾਈ ਕਰਕੇ ਜਰਮਨ ਚਲਾ ਗਿਆ ਸੀ। ਹੁਣ ਉਸਦੀ ਭੈਣ ਮਿੰਦੋ ਮੁਟਿਆਰ ਸੀ। ਉਸਦਾ ਵਿਆਹ ਵੀ ਸੁਰਜੀਤ ਦੇ ਵਿਆਹ ਨਾਲ ਹੀ ਕਰਨਾ ਸੀ। ਦੋਨਾਂ ਭੈਣ ਭਰਾਵਾਂ ਦਾ ਵਿਆਹ ਇਕੱਠਾ ਹੀ ਸੀ। ਸ਼ਰਨ ਦਾ ਵਿਆਹ ਸੁਰਜੀਤ ਨਾਲ ਪੱਕਾ ਕੀਤਾ ਗਿਆ, ਪਰ ਉਸ ਸਮੇਂ ਕੁੜੀ ਦੀ ਮਰਜ਼ੀ ਨਹੀਂ ਪੁੱਛੀ ਜਾਂਦੀ ਸੀ। ਜਿੱਥੇ ਮਾਪੇ ਧੀਆਂ ਨੂੰ ਤੋਰ ਦਿੰਦੇ, ਉੱਥੇ ਹੀ ਚਲੀਆਂ ਜਾਂਦੀਆਂ ਸਨ। ਜਿੰਨੀ ਮਰਜ਼ੀ ਧੀ ਆਪਣੇ ਸਹੁਰੇ ਦੁਖੀ ਹੋਵੇ, ਪਰ ਪੇਕੇ ਆ ਕੇ ਕਦੇ ਨਹੀਂ ਸੀ ਦੱਸਦੀ ਕਿ ਸਹੁਰੇ ਉਸ ਨੂੰ ਤੰਗ ਵੀ ਕਰਦੇ ਨੇ, ਕਿਉਂਕਿ ਧੀਆਂ ਆਪਣੇ ਮਾਪਿਆਂ ਨੂੰ ਦੁਖੀ ਨਹੀਂ ਦੇਖਣਾ ਚਾਹੁੰਦੀਆਂ ਸਨ। ਉਹ ਇਹ ਮੰਨਦੀਆਂ ਸਨ ਕਿ ਜੋ ਕਿਸਮਤ ਵਿੱਚ ਲਿਖਿਆ ਉਹੀ ਮਿਲਣਾ ਹੈ। ਸ਼ਰਨ ਦਾ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ। ਸਹੁਰੇ ਪਰਿਵਾਰ ਵਾਲੇ ਪਹਿਲਾਂ ਤਾਂ ਬਹੁਤ ਪਿਆਰ ਕਰਦੇ ਸੀ, ਪਰ ਬਾਅਦ ਵਿੱਚ ਸ਼ਰਨ ਦੀ ਸੱਸ ਅਤੇ ਉਹਦੀ ਨਣਦ ਮਿੰਦੋ ਉਸ ਨੂੰ ਬਹੁਤ ਤੰਗ ਕਰਨ ਲੱਗ ਗਈਆਂ ਸੀ। ਸੁਰਜੀਤ ਦਾ ਵਿਆਹ ਤੋਂ ਬਾਅਦ ਫਿਰ ਜਰਮਨ ਵਾਪਸ ਚਲਾ ਗਿਆ, ਪਰ ਸ਼ਰਨ ਕੋਈ ਗੱਲ ਸੁਰਜੀਤ ਨੂੰ ਨਾ ਦੱਸਦੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਸਾਡੇ ਘਰ ਵਿੱਚ ਮੇਰੇ ਕਰਕੇ ਕੋਈ ਕਲੇਸ਼ ਹੋਵੇ।
ਫਿਰ ਇੱਕ ਸਾਲ ਬਾਅਦ ਸੁਰਜੀਤ ਜਰਮਨ ਤੋਂ ਵਾਪਸ ਆ ਗਿਆ। ਸ਼ਰਨ ਤੇ ਸੁਰਜੀਤ ਦੀ ਆਪਸ ਵਿੱਚ ਬਹੁਤ ਬਣਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਘਰ ਵਿੱਚ ਲੜਾਈ ਹੋਵੇ। ਸ਼ਰਨ ਕੋਈ ਗੱਲ ਨਾ ਦੱਸਦੀ ਕਿ ਮੰਮੀ ਅਤੇ ਮਿੰਦੋ ਉਸ ਨੂੰ ਤੰਗ ਕਰਦੀਆਂ ਹਨ। ਮਿੰਦੋ ਦੇ ਬੱਚਾ ਹੋਣ ਵਾਲਾ ਸੀ। ਸ਼ਰਨ ਨੇ ਉਸ ਦੀ ਬਹੁਤ ਦੇਖਭਾਲ ਕੀਤੀ। ਮਿੰਦੋ ਦੇ ਘਰ ਪੁੱਤਰ ਹੋਇਆ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਪਰ ਜਦੋਂ ਸ਼ਰਨ ਦੇ ਘਰ ਧੀ ਨੇ ਜਨਮ ਲਿਆ ਤਾਂ ਘਰ ਵਿੱਚ ਸੋਗ ਪੈਦਾ ਹੋ ਗਿਆ, ਕਿਉਂਕਿ ਸ਼ਰਨ ਆਪਣੇ ਸਹੁਰੇ ਘਰ ਹੀ ਸੀ, ਉਸ ਨੂੰ ਪੇਕੇ ਨਹੀਂ ਭੇਜਿਆ ਗਿਆ ਸੀ। ਸ਼ਰਨ ਦੀ ਸੱਸ ਅਤੇ ਉਹਦੀ ਨਣਦ ਨੂੰ ਬਹੁਤ ਦੁੱਖ ਹੋਇਆ ਕਿ ਤੂੰ ਪੱਥਰ ਜੰਮ ਸੁੱਟਿਆ ਹੈ। ਸ਼ਰਨ ਅਤੇ ਸੁਰਜੀਤ ਆਪਣੀ ਧੀ ਲਈ ਬਹੁਤ ਖੁਸ਼ ਸਨ। ਉਹ ਕਹਿੰਦੇ, ਪਰਮਾਤਮਾ ਵੀ ਧੀ ਕਰਮਾਂ ਵਾਲਿਆਂ ਨੂੰ ਦਿੰਦਾ ਹੈ। ਜਿਸ ਘਰ ਧੀ ਹੋਵੇ ਤਾਂ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿੰਦੀ। ਸ਼ਰਨ ਦੀ ਧੀ ਨੂੰ ਕੋਈ ਨਹੀਂ ਚੁੱਕਦਾ ਸੀ, ਕਿਉਂਕਿ ਸੁਰਜੀਤ ਵੀ ਹੁਣ ਜਰਮਨ ਛੱਡ ਕੇ ਘਰੇ ਹੀ ਖੇਤੀ ਕਰਨ ਲੱਗ ਗਿਆ। ਉਹ ਖੇਤੀਬਾੜੀ ਦੇ ਕੰਮਾਂ ਕਰਕੇ ਖੇਤਾਂ ਵਿੱਚ ਜ਼ਿਆਦਾ ਸਮਾਂ ਰਹਿੰਦਾ ਸੀ। ਪਰ ਸ਼ਰਨ ਦੀ ਸੱਸ ਅਤੇ ਨਣਦ ਮਿੰਦੋ ਉਸ ਨੂੰ ਬਹੁਤ ਬੁਰਾ ਭਲਾ ਬੋਲਦੀਆਂ ਸਨ। ਮਿੰਦੋ ਆਪਣੇ ਪੁੱਤਰ ਨੂੰ ਲੈ ਕੇ ਸਹੁਰੇ ਘਰ ਚਲੀ ਗਈ, ਪਰ ਸ਼ਰਨ ਨੂੰ ਧੀ ਹੋਣ ਤੋਂ ਬਾਅਦ ਵੀ ਪੇਕੇ ਨਾ ਜਾਣ ਦਿੱਤਾ। ਉਹ ਕਹਿੰਦੇ ਕਿ ਘਰ ਦਾ ਕੰਮ ਕੌਣ ਕਰੇਗਾ। ਮਿੰਦੋ ਥੋੜ੍ਹੇ ਦਿਨਾਂ ਬਾਅਦ ਪੇਕੇ ਗੇੜਾ ਲਾ ਜਾਂਦੀ ਸੀ। ਜੇ ਕਿਤੇ ਸ਼ਰਨ ਦੇ ਪੇਕਿਆਂ ਤੋਂ ਕੋਈ ਆ ਵੀ ਜਾਂਦਾ ਤਾਂ ਉਹਨਾਂ ਨੂੰ ਸਿੱਧੇ ਮੂੰਹ ਕੋਈ ਨਾ ਬੁਲਾਉਂਦਾ। ਸ਼ਰਨ ਨੂੰ ਇਹ ਦੇਖ ਕੇ ਮਨ ਬਹੁਤ ਦੁਖੀ ਹੋ ਜਾਂਦਾ। ਉਹਦਾ ਸਹੁਰਾ ਵੀ ਸੱਸ ਦੀ ਹਰ ਗੱਲ ਸੁਣਦਾ ਸੀ। ਇੱਕ ਦਿਨ ਸ਼ਰਨ ਕੱਪੜੇ ਧੋਣ ਲੱਗੀ ਤਾਂ ਤਿਲਕ ਕੇ ਫਰਸ਼ ਉੱਤੇ ਡਿੱਗ ਗਈ। ਸਿਰ ਵਿੱਚ ਬਹੁਤ ਸੱਟ ਲੱਗ ਗਈ, ਪਰ ਕਿਸੇ ਨੇ ਵੀ ਉਹਦਾ ਕੋਈ ਧਿਆਨ ਨਾ ਦਿੱਤਾ। ਉਹ ਹਮੇਸ਼ਾ ਆਪਣੀ ਧੀ ਨੂੰ ਆਪਣੇ ਨੇੜੇ ਇੱਕ ਬੋਰੀ ਉੱਤੇ ਪਾ ਕੇ ਫਿਰ ਕੰਮ ਕਰਦੀ ਸੀ। ਹੁਣ ਸੁਰਜੀਤ ਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਜਾਣ ਤੋਂ ਬਾਅਦ ਘਰ ਵਿੱਚ ਮੇਰੀ ਧੀ ਨੂੰ ਕੋਈ ਨਹੀਂ ਚੁੱਕਦਾ। ਸੁਰਜੀਤ ਵੀ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ। ਤਿੰਨਾਂ ਸਾਲਾਂ ਬਾਅਦ ਘਰ ਵਿੱਚ ਸ਼ਰਨ ਦੇ ਪੁੱਤਰ ਹੋਇਆ। ਫਿਰ ਘਰ ਵਿੱਚ ਬਹੁਤ ਖੁਸ਼ੀ ਮਨਾਈ, ਪਰ ਧੀ ਨੂੰ ਹਮੇਸ਼ਾ ਨਫ਼ਰਤ ਹੀ ਕਰਦੇ ਸੀ। ਇੱਦਾਂ ਹੀ ਸਮਾਂ ਲੰਘਦਾ ਗਿਆ। ਬੱਚੇ ਹੁਣ ਵੱਡੇ ਹੋ ਗਏ। ਸ਼ਰਨ ਦੀ ਧੀ ਦਾ ਨਾਮ ਕਮਲ ਸੀ ਤੇ ਪੁੱਤਰ ਦਾ ਨਾਮ ਸੁਖਦੀਪ ਸੀ। ਦੋਵੇਂ ਭੈਣ ਭਰਾਵਾਂ ਵਿੱਚ ਬਹੁਤ ਪਿਆਰ ਸੀ। ਦਾਦਾ ਦਾਦੀ ਹੁਣ ਕਮਲ ਅਤੇ ਸੁਖਦੀਪ ਵਿੱਚ ਬਹੁਤ ਫਰਕ ਰੱਖਦੇ ਸੀ।
ਸੁਖਦੀਪ ਨੂੰ ਹਰ ਚੀਜ਼ ਮੂੰਹੋਂ ਮੰਗੀ ਮਿਲ ਜਾਂਦੀ ਸੀ, ਪਰ ਕਮਲ ਲਈ ਹਰ ਚੀਜ਼ ਮਹਿੰਗੀ ਲੱਗਦੀ ਸੀ। ਦਾਦੀ ਨੇ ਕਹਿਣਾ ਕਿ ਕੁੜੀਆਂ ਆਪਣੇ ਸਹੁਰੇ ਘਰ ਜਾ ਕੇ ਚੀਜ਼ਾਂ ਲੈਂਦੀਆਂ ਹੁੰਦੀਆਂ ਨੇ। ਕਮਲ ਨੇ ਵੀ ਕੁਝ ਨਾ ਫਿਰ ਮੰਗਣਾ। ਕਮਲ ਬਹੁਤ ਹੀ ਉਦਾਸ ਰਹਿਣ ਲੱਗੀ। ਹੁਣ ਕਮਲ ਨੇ ਦਸਵੀਂ ਜਮਾਤ ਵੀ ਪਾਸ ਕਰ ਲਈ ਸੀ। ਸ਼ਰਨ ਦੀ ਧੀ ਕਮਲ ਅੱਗੇ ਪੜ੍ਹਨਾ ਚਾਹੁੰਦੀ ਸੀ। ਦਾਦਾ ਦਾਦੀ ਆਪਣੀ ਪੋਤੀ ਕਮਲ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਸਨ। ਸੁਰਜੀਤ ਆਪਣੀ ਧੀ ਕਮਲ ਨੂੰ ਪੜ੍ਹਾਉਣਾ ਚਾਹੁੰਦਾ ਸੀ। ਕਮਲ ਦੇ ਡੈਡੀ ਨੇ ਉਸ ਨੂੰ ਘਰਦਿਆਂ ਨਾਲ ਲੜ ਕੇ ਨਾਲ ਦੇ ਪਿੰਡ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਕਮਲ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਹ ਹਰ ਰੋਜ਼ ਬੱਸ ਵਿੱਚ ਪੜ੍ਹਨ ਲਈ ਜਾਂਦੀ ਸੀ। ਇੱਕ ਦਿਨ ਉਸ ਨੂੰ ਬੱਸ ਵਿੱਚ ਕੁਝ ਮੁੰਡਿਆਂ ਨੇ ਛੇੜਿਆ, ਪਰ ਕਮਲ ਬਹੁਤ ਡਰ ਗਈ ਸੀ। ਉਸਨੇ ਘਰੇ ਆ ਕੇ ਕੁਝ ਵੀ ਨਾ ਦੱਸਿਆ। ਉਸ ਨੂੰ ਇੰਜ ਲੱਗਦਾ ਸੀ ਕਿ ਜੇ ਉਸਨੇ ਘਰੇ ਦੱਸਿਆ ਤਾਂ ਉਸ ਨੂੰ ਅੱਗੋਂ ਪੜ੍ਹਨੋਂ ਹਟਾ ਲੈਣਾ ਹੈ, ਕਿਉਂਕਿ ਉਹਦੇ ਦਾਦਾ ਦਾਦੀ ਤਾਂ ਪਹਿਲਾਂ ਹੀ ਨਹੀਂ ਸੀ ਮੰਨਦੇ ਪੜ੍ਹਾਉਣ ਲਈ। ਇਸੇ ਤਰ੍ਹਾਂ ਕਈ ਦਿਨ ਇੱਦਾਂ ਹੀ ਚੱਲਦਾ ਰਿਹਾ। ਕਮਲ ਬਹੁਤ ਪਰੇਸ਼ਾਨ ਸੀ। ਕਮਲ ਨੂੰ ਸੱਤੀ ਨਾਂ ਦਾ ਮੁੰਡਾ ਬਹੁਤ ਪਰੇਸ਼ਾਨ ਕਰਦਾ ਸੀ। ਉਹ ਹਰ ਰੋਜ਼ ਕਮਲ ਦਾ ਪਿੱਛਾ ਕਰਦਾ। ਉਸਨੇ ਕਮਲ ਨੂੰ ਗੱਲ ਕਰਨ ਲਈ ਕਿਹਾ ਕਿ ਜੇ ਤੂੰ ਮੇਰੇ ਨਾਲ ਫੋਨ 'ਤੇ ਗੱਲ ਨਹੀਂ ਕਰੇਂਗੀ ਤਾਂ ਮੈਂ ਤੇਰੇ ਬਾਰੇ ਤੁਹਾਡੇ ਘਰੇ ਸਭ ਕੁਝ ਦੱਸ ਦੇਣਾ ਹੈ ਕਿ ਤੈਨੂੰ ਬੱਸ ਵਿੱਚ ਹੋਰ ਮੁੰਡੇ ਵੀ ਛੇੜਦੇ ਹਨ। ਕਮਲ ਨੂੰ ਇਹ ਨਹੀਂ ਸੀ ਪਤਾ ਕਿ ਉਹ ਕਰੇ ਤਾਂ ਕੀ ਕਰੇ। ਜੇ ਉਸਨੇ ਸਾਡੇ ਘਰੇ ਦੱਸ ਦਿੱਤਾ ਤਾਂ ਮੈਂ ਅੱਗੇ ਪੜ੍ਹ ਨਹੀਂ ਸਕਾਂਗੀ। ਕਮਲ ਨੇ ਸੱਤੀ ਨਾਲ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।